ਹਾਂ ਬਈ ਬਲਵੰਤ ਸਿਆਂ, ਕੱਲ ਰਾਤ ਜੋ ਕੁਝ ਹੋਇਆ ਹੈ ਉਹਦੇ ਬਾਰੇ ਕਹਿਣਾ ਕੁਛ ਤੂੰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਪੰਚ ਸਾਹਿਬ, ਮਿੱਟੀ ਪਾਓ।
ਓਏ ਮਿੱਟੀ ਤਾਂ ਤੇਰੇ ਮੁੰਡੇ ਨੇ ਕੱਲ ਪੰਚਾਇਤ ਦੇ ਮੂੰਹ ਤੇ ਪਾ ਦਿੱਤੀ ਏ। ਓਏ ਕੁੜੀ ਤਾਂ ਆਪਣੇ ਨਾਨਕੀ ਰਹਿਣ ਆਈ ਹੋਈ ਤੀ, ਓਏ ਪ੍ਰਗਟ ਨੇ ਇਹ ਕਰਤੂਤ ਕੀਤੀ ਐ।
ਨਾਨਕੇ ਆਈ ਸੀ ਤਾਂ ਰਹਿੰਦੀ ਚੁੱਪਚਾਪ, ਇਹ ਤਾਂ ਲੋਕਾਂ ਦੇ ਕੋਠੇ ਟੱਪਦੀ ਫਿਰਦੀ ਐ।
ਭੈਣ ਜੀ, ਜਰਾ ਹਿਸਾਬ ਨਾਲ ਗੱਲ ਕਰੋ। ਤੁਹਾਡਾ ਮੁੰਡਾ ਅੱਧੀ ਰਾਤ ਨੂੰ ਕੀ ਕਰਦਾ ਸੀ ਛੱਤ ਤੇ?
ਕਰਵਾ ਚੌਥ ਦਾ ਵਰਤ ਤੋੜਨ ਗਿਆ ਸੀ। ਉਹ ਸਾਡੀ ਛੱਤ ਹੈ, ਭਾਵੇਂ ਮੈਂ ਅੱਧੀ ਰਾਤ ਨੂੰ ਜਾਵਾਂ ਜਾਂ ਦੁਪਹਿਰੇ ਜਾਵਾਂ। ਤੁਸੀਂ ਕੁੜੀ ਨੂੰ ਪੁੱਛੋ ਵੀ ਇਹ ਸਾਡੀ ਛੱਤ ਤੇ ਕੀ ਕਰਨ ਆਈ ਸੀ।
ਹਾਂ।
ਇਹਨੇ ਬੁਲਾਇਆ ਸੀ।
ਨਾ ਮੈਂ ਫੋਨ ਕਰਿਆ ਸੀ ਕਿ ਆਵਾਜ਼ ਮਾਰ ਕੇ ਬੁਲਾਇਆ ਸੀ?
ਐ ਕਰਕੇ ਬੁਲਾਇਆ ਸੀ।
ਇਹ ਗੱਲ ਤਾਂ ਸਾਫ਼ ਹੈ ਬਲਵੰਤ ਸਿਆਂ, ਤੇਰੇ ਮੁੰਡੇ ਕਰਕੇ ਕੁੜੀ ਦੀ ਬਦਨਾਮੀ ਹੋਈ ਐ। ਹੁਣ ਪ੍ਰਗਟ ਨੂੰ ਕੁੜੀ ਦੇ ਨਾਲ ਵਿਆਹ ਕਰਾਉਣਾ ਪੈਣਾ।
ਮੈਂ ਨਹੀਂ ਕਰਾਉਣਾ ਇਹਦੇ ਨਾਲ ਵਿਆਹ।
ਜੇ ਵਿਆਹ ਨਹੀਂ ਸੀ ਕਰਾਣਾ, ਫਿਰ ਇਹ ਕਰਤੂਤ ਕਿਉਂ ਕੀਤੀ?
ਉਹ ਡੈਡੀ, ਪਿੰਡ ਵਾਲਿਆਂ ਨੂੰ ਗਲਤ ਫਹਿਮੀ ਹੋਈ ਐ। ਅਸੀਂ ਤਾਂ ਭੱਜਦੇ ਭੱਜਦੇ ਇੱਕ ਦੂਜੇ 'ਚ ਵੱਜੇ ਆ।
ਭੱਜਣ ਨੂੰ ਛੱਤ ਦੇ ਉੱਤੇ ਫੌਜ ਦੀ ਭਰਤੀ ਚੱਲ ਰਹੀ ਸੀ।